ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਮੁੱਚੇ ਫੇਸਬੁੱਕ ਫਰੈਂਡ ਤੇ ਮੈਨੂੰ ਸਾਰੇ ਪਿਆਰ ਕਰਨ ਵਾਲੇ ਸੱਜਣਾ ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ ਸ਼ੁਕਰਗੁਜ਼ਾਰ ਆ ਕਿ ਜੋ ਕੱਲ ਇਨਸੀਡੈਂਟ ਸਰਾਏ ਮਹੰਤ ਖਾਂ ਵਿਖੇ ਹੋਇਆ ਸੀ, ਉਹਦੇ ਸਬੰਧ ਵਿੱਚ ਮੈਂ ਜਿਹੜੇ ਮੇਰੇ ਵਿਰੋਧੀ ਨੇ, ਮੈਂ ਉਹਨਾਂ ਨੂੰ ਤੇ ਕੋਈ ਸਫਾਈ ਨਹੀਂ ਦੇਣੀ ਚਾਹੁੰਦਾ, ਪਰ ਜਿਹੜੇ ਮੇਰੇ ਸੱਜਣ ਮਿੱਤਰ ਨੇ, ਮੈਂ ਉਹਨਾਂ ਨੂੰ ਥੋੜਾ ਜਿਹਾ ਸੱਚ ਜਿਹੜਾ ਵਾ ਉਹ ਜ਼ਰੂਰ ਸੰਗਤ ਦੇ ਸਾਹਮਣੇ ਲਿਆਉਣਾ ਚਾਹੁੰਦਾ। ਅਸਲੀਅਤ ਜਿਹੜੀ ਉੱਥੇ ਵਾਕਿਆ ਹੋਇਆ, ਕਿਸੇ ਨੇ ਮੈਨੂੰ ਕਾਂਗਰਸੀ ਗੁੰਡਾ ਕਹਿ ਦਿੱਤਾ, ਕਿਸੇ ਨੇ ਅਕਾਲੀ ਕਹਿ ਦਿੱਤਾ, ਕਿਸੇ ਨੇ ਮੈਨੂੰ ਕੁਛ ਕਹਿ ਦਿੱਤਾ, ਕਿਸੇ ਨੇ ਕੁਛ ਕਹਿ ਦਿੱਤਾ। ਮੈਨੂੰ ਕੋਈ ਗੁੱਸਾ ਨਹੀਂ ਕਿਸੇ ਦੇ, ਕਿਉਂਕਿ ਲੋਕਾਂ ਦਾ ਕੰਮ ਹੁੰਦਾ, ਸਿਆਸੀ ਬੰਦਿਆਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ, ਸ਼ਰਾਰਤੀ ਬੰਦਿਆਂ ਨੇ ਆਪਣੇ ਸ਼ਰਾਰਤੀ ਕੰਮ ਜਿਹੜੇ ਉਹ ਕਰਨੇ। ਪਰ ਜਿਹੜੀ ਸੱਚ ਆ ਉਹ ਮੈਂ ਜ਼ਰੂਰ ਸੰਗਤ ਦੇ ਸਾਹਮਣੇ ਜਿਹੜਾ ਉਹ ਲਿਆਉਣਾ ਚਾਹੁੰਦਾ। ਵੀਰੋ, ਨਾ ਤਾਂ ਮੈਂ ਕੋਈ ਗੁੰਡਾ ਬਦਮਾਸ਼ ਆ ਤੇ ਨਾ ਮੈਨੂੰ ਇਹੋ ਜਿਹੀ ਕੋਈ ਗੁੰਡਾਗਰਦੀ ਜਿਹੜੀ ਆ ਉਹ ਕਰਨ ਦਾ ਸ਼ੌਂਕ ਆ। ਮੈਂ ਹਮੇਸ਼ਾ ਹੀ ਅੱਜ ਤੱਕ ਜਿੱਥੇ ਵੀ ਕਿਸੇ ਵਾਸਤੇ ਲੜਾਈ ਲੜੀ ਆ, ਸੰਗਤ ਵਾਸਤੇ ਲੜਾਈ ਲੜੀ ਆ, ਇਹਨਾਂ ਭੈਣਾਂ ਭਰਾਵਾਂ ਵਾਸਤੇ ਲੜਾਈ ਲੜੀ ਆ। ਮੈਂ ਆਪਣੇ ਕਦੀ ਪਰਸਨਲੀ ਮਫਾਦ ਵਾਸਤੇ ਜਾਂ ਪਰਸਨਲੀ ਕੰਮਾਂ ਵਾਸਤੇ ਕਦੀ ਕਿਸੇ ਦੇ ਨਾਲ ਲੜਨ ਝਗੜਨ ਵਾਸਤੇ ਨਹੀਂ ਗਿਆ। ਮੈਂ ਤੁਹਾਨੂੰ ਸੱਚ ਜਿਹੜਾ ਸਾਹਮਣੇ ਤੁਹਾਡੇ ਸੰਗਤ ਦੇ ਲੈ ਕੇ ਆਉਣਾ ਚਾਹੁੰਦਾ ਸੀ, ਉਹ ਮੈਨੂੰ ਸੰਗਤ ਦਾ ਸਾਥ ਚਾਹੀਦਾ ਤੇ ਗੁਰੂ ਮਹਾਰਾਜ ਦਾ, ਉਹ ਵਾਹਿਗੁਰੂ ਦਾ ਓਟ ਆਸਰਾ ਚਾਹੀਦਾ। ਮੈਂ ਉਹਦੇ ਘਰ ਸੱਚਾ ਹੋਣਾ ਚਾਹੀਦਾ। ਇਹਨਾਂ ਲੋਕਾਂ ਦੀ ਮੈਂ ਇੰਨੀ ਪਰਵਾਹ ਵੀ ਨਹੀਂ ਕਰਦਾ ਜਿਹੜੇ ਬਕਵਾਸ ਕਰਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਚਾਹੇ ਉਹ ਐਸਡੀਓ ਹੋਵੇ, ਚਾਹੇ ਉਹਦਾ ਕੋਈ ਨਾਲ ਦਾ ਬੰਦਾ ਹੋਵੇ, ਮੈਂ ਉਹਨਾਂ ਦੀ ਇੰਨੀ ਪਰਵਾਹ ਨਹੀਂ ਕਰਦਾ। ਪਰ ਮੈਂ ਸੰਗਤ ਦੇ ਕੋਲ ਸੱਚਾ ਜ਼ਰੂਰ ਹੋਣਾ ਚਾਹੁੰਦਾ, ਕਿਉਂਕਿ ਇਹ ਸੰਗਤ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਜੇ ਮੈਂ ਅੱਜ ਪਿੰਡ ਦਾ ਸਰਪੰਚ ਆ ਜਾਂ ਮੇਰਾ ਭਰਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਜਾਂ ਤੁਸੀਂ ਕਿਸੇ ਰੁਤਬੇ ਦੇ ਸਾਨੂੰ ਸਾਰੇ ਪਰਿਵਾਰ ਨੂੰ ਲੈ ਕੇ ਗਏ ਹੋ, ਤੇ ਉਹ ਗੁਰੂ ਮਹਾਰਾਜ ਵੱਡਾ ਸਭ ਤੋਂ ਪਹਿਲਾਂ ਤਾਂ ਉਹ ਆ ਤੇ ਉਸ ਤੋਂ ਬਾਅਦ ਤੁਸੀਂ ਹੋ ਸਾਰੇ ਮੇਰੇ ਭਰਾ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਫਾਰਮ ਹਾਊਸ ਦੇ ਵਿੱਚ ਮੌਜੂਦ ਸੀਗਾ ਤੇ ਮੈਨੂੰ ਦੋ ਚਾਰ ਪਿੰਡ ਦੀ ਜਿਹੜੀ ਸੰਗਤ ਸੀਗਾ, ਉਹ ਦੋ ਚਾਰ ਸਿੰਘ ਆਣ ਕੇ ਮਿਲੇ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਸਾਰਿਆਂ ਨੂੰ ਪਤਾ ਕਿ ਮੈਂ ਪਿਛਲੇ ਦਿਨੀ ਅਮਰੀਕਾ ਸੀਗਾ ਤੇ ਮੇਰੇ ਪਿੱਛੋਂ ਇਹਨੇ ਕਾਫੀ ਜੁਰਮਾਨੇ ਜਿਹੜੇ ਪਿੰਡ ਦੇ ਵਿੱਚ, ਸਾਡੇ ਨਗਰ 'ਚ, ਸਾਡੇ ਇਲਾਕੇ ਦੀ ਸੰਗਤ ਦੇ ਲੋਕਾਂ ਨੂੰ ਪਾਏ। ਉਹਦੀ ਡਿਊਟੀ ਬਣਦੀ ਐਸਡੀਓ ਦੀ, ਮੈਂ ਉਸ ਗੱਲ 'ਚ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਉਹ ਜ਼ਰੂਰ ਜੁਰਮਾਨੇ ਪਾਵੇ, ਪਰ ਜੇਕਰ ਕਿਸੇ ਦੇ ਕੋਈ ਬਿਜਲੀ ਚੋਰੀ ਦਾ ਕੇਸ ਫੜਿਆ ਗਿਆ ਹੋਵੇ, ਮੈਂ ਇਸ ਬੰਦੇ ਨੂੰ ਫੋਨ ਕੀਤਾ। ਸਭ ਤੋਂ ਪਹਿਲਾਂ ਮੈਂ ਬੜਾ ਰਿਸਪੈਕਟਫੁਲੀ ਇਸ ਇਨਸਾਨ ਨੂੰ ਫੋਨ ਕੀਤਾ ਕਿ ਐਸਡੀਓ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੂ ਚੀਮਾ ਬੋਲਦਾ, ਤੇ ਕੀ ਹਾਲ ਚਾਲ ਤੁਹਾਡਾ? ਕਹਿੰਦਾ ਜੀ ਠੀਕ ਠਾਕ। ਮੈਨੂੰ ਬੜੇ ਪਿਆਰ ਨਾਲ ਪਹਿਲਾਂ ਉਹਨੇ ਪੁੱਛਿਆ ਕਿ ਕਦੋਂ ਆਏ ਤੁਸੀਂ ਅਮਰੀਕਾ ਤੋਂ? ਮੈਂ ਦੱਸਿਆ ਕਿ ਮੈਂ ਇੰਨੀ ਤਰੀਕ ਨੂੰ ਆਇਆ। ਉਸ ਤੋਂ ਬਾਅਦ ਕਹਿੰਦਾ, ਮੈਂ ਕਿਹਾ ਹੋਰ ਕਿਵੇਂ, ਠੀਕ ਠਾਕ ਚੱਲੀ ਜਾਂਦਾ ਜੀ? ਕਹਿੰਦਾ ਬੜਾ ਵਧੀਆ ਚੱਲਦਾ। ਮੈਂ ਕਿਹਾ ਜੀ ਐਸਡੀਓ ਸਾਹਿਬ, ਇੱਕ ਰਿਕੁਐਸਟ ਕਰਨੀ ਆ ਵੀ ਤੁਸੀਂ ਯਾਰ ਇੱਕ ਬੜਾ ਜ਼ਿਆਦਤੀ ਜਿਹੀ ਮੇਰੇ ਪਿੰਡ ਦੇ ਵਿੱਚ ਕਰ ਦਿੱਤੀ ਜੋ ਤੁਹਾਨੂੰ ਨਹੀਂ ਸੀ ਕਰਨੀ ਚਾਹੀਦੀ। ਕਹਿੰਦਾ ਕੀ ਗੱਲ ਹੋਈ? ਮੈਂ ਕਿਹਾ ਗੱਲ ਇਹ ਹੋਈ ਕਿ ਦਲਬੀਰ ਸਿੰਘ ਨਾਂ ਦਾ ਸ਼ਖਸ ਆ, ਵਿਚਾਰਾ ਕੈਂਸਰ ਤੋਂ ਪੀੜਤ ਸੀਗਾ, ਉਹ ਤੇ ਉਹਦੀ ਵਾਈਫ ਜਿਹੜੀ ਆ ਦੋਨੋਂ ਜਾਣੇ ਦੁਨੀਆ ਤੋਂ ਚਲੇ ਗਏ, ਤੇ ਤੁਸੀਂ ਉਹਨੂੰ 1.5-2 ਲੱਖ ਰੁਪਏ ਦੇ ਲਾਗੇ ਬੰਨੇ ਉਸ ਪਰਿਵਾਰ ਨੂੰ ਜੁਰਮਾਨਾ ਪਾ ਦਿੱਤਾ। ਤੇ ਮੇਰੇ ਖਿਆਲ ਨਾਲ ਇੱਕ ਤਾਂ ਬਲਬ ਉਹਨਾਂ ਦੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਹੋਰ ਤਾਂ ਕੋਈ ਜੀ ਨਹੀਂ ਆ, ਤੇ ਮੇਰੇ ਖਿਆਲ ਨਾਲ ਸਭ ਤੋਂ ਵੱਡੀ ਜ਼ਿਆਦਤੀ ਆ ਜਿਹੜੀ ਤੁਸੀਂ ਉਹਦੇ ਨਾਲ ਕਰ ਦਿੱਤੀ। ਮੈਂ ਹੁਣ ਇੱਕ ਫੇਸਬੁੱਕ ਤੇ ਉਹ ਵਰਡ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਮੈਂ ਪੜ੍ਹਿਆ ਲਿਖਿਆ ਬੰਦਾ, ਇੱਕ ਜ਼ਿੰਮੇਵਾਰ ਬੰਦਾ, ਤੇ ਉਹਨੇ ਮੈਨੂੰ ਅੱਗੋਂ ਕਿਹੜੀ ਗਾਲ ਕੱਢੀ, ਮਤਲਬ ਮੈਨੂੰ ਨਹੀਂ ਕੱਢੀ, ਮਤਲਬ ਕਹਿ ਸਕਦੇ ਉਹਨਾਂ ਨੂੰ ਕੱਢੀ। ਕਹਿੰਦਾ ਇਹ ਬੜੇ ਉਹ ਨੇ ਜਿਹੜੇ ਘਰ ਵਾਲੇ ਸੀ, ਮਤਲਬ ਦਲਬੀਰ ਸਿੰਘ ਹੋਣੀ, ਇਹ ਬੜੇ ਉਹ ਨੇ। ਮਤਲਬ ਮੈਂ ਸਮਝਿਆ ਕਿ ਉਹ ਗਾਲ ਮੈਨੂੰ ਹੀ ਆਈ ਕਿਉਂਕਿ ਦਲਬੀਰ ਸਿੰਘ ਤੇ ਵਿਚਾਰਾ ਦੁਨੀਆ ਤੋਂ ਚਲੇ ਗਿਆ, ਉਹਦੀ ਵਾਈਫ ਦੁਨੀਆ ਤੋਂ ਚਲੇ ਗਈ, ਤੇ ਜਦੋਂ ਮੈਂ ਕਿਸੇ ਬੰਦੇ ਦੀ ਸਿਫਾਰਿਸ਼ ਕਰ ਰਿਹਾ ਸੀ ਜਾਂ ਮੈਂ ਕਿਸੇ ਬੰਦੇ ਦਾ ਮੁੱਦਾ ਕਿਸੇ ਦਾ ਉਠਾ ਰਿਹਾ ਸੀ, ਤੇ ਉਹ ਗਾਲ ਮੈਨੂੰ ਹੀ ਮਿਲੀ, ਨਾ ਕਿ ਦਲਬੀਰ ਸਿੰਘ ਨੂੰ ਮਿਲੀ। ਮੈਂ ਇੰਨੀ ਗੱਲ ਜਦੋਂ ਉਹਨੇ ਕਹੀ, ਮੈਨੂੰ ਗੁੱਸਾ ਤਾਂ ਬਹੁਤ ਆਇਆ, ਲੇਕਿਨ ਮੈਂ ਆਪਣੇ ਗੁੱਸੇ ਤੇ ਕੰਟਰੋਲ ਕਰਕੇ ਮੈਂ ਫੋਨ ਬੰਦ ਕਰ ਦਿੱਤਾ। ਦੁਬਾਰਾ 5-7 ਮਿੰਟ ਬਾਅਦ ਜਦੋਂ ਮੈਂ ਦੇਖਿਆ ਕਿ ਸ਼ਾਇਦ ਹੁਣ ਉਹ ਕਿਸੇ ਰੁਝੇਵਿਆਂ ਦੇ ਵਿੱਚ ਹੋਊਗਾ ਜਾਂ ਉਹਨੂੰ ਕਿਸੇ ਨਾਲ ਗੁੱਸਾ ਹੋਊਗਾ ਜਿਹੜਾ ਉਹ ਇਦਾਂ ਰੂਡਲੀ ਬੋਲਿਆ, ਤੇ ਮੈਂ ਦੁਬਾਰਾ ਫੋਨ ਕੀਤਾ। ਫਿਰ ਮੈਂ ਉਦਾਂ ਹੀ ਮੈਂ ਕਿਹਾ ਐਸਡੀਓ ਸਾਹਿਬ, ਮੇਰੀ ਇੱਕ ਰਿਕੁਐਸਟ ਆ ਵੀ ਉਹਦੀ ਕਾਈਂਡਲੀ ਤਾਰ 2-3 ਦਿਨ ਨਾ ਲਾਇਓ, ਮੈਂ ਆਪਣੇ ਕੋਲੋਂ ਪੈਸੇ ਜਿਹੜੇ ਆ ਉਹ ਤੁਹਾਡੇ ਕੋਲ ਉੱਥੇ ਜਮ੍ਹਾਂ ਕਰਵਾ ਦਿੰਨਾ। ਤੇ ਮੇਰੀ ਹੋਰ ਇੱਕ ਰਿਕੁਐਸਟ ਆ ਵੀ ਜੇਕਰ ਕੋਈ ਹੋਰ ਬਿੱਲ ਵੀ ਕਿਸੇ ਦਾ ਸਾਡੇ ਪਿੰਡ ਦਾ ਪੈਂਡਿੰਗ ਆ ਤੇ ਮੈਨੂੰ ਦੱਸ ਦਿਓ, ਮੇਰੀ ਉਹ ਜਨਮ ਭੂਮੀ ਆ, ਮੈਂ ਆਫਟਰ ਆਲ ਉਹ ਪਿੰਡ ਦਾ ਮੈਂ ਇੰਨਾ ਕੁ ਸਤਿਕਾਰ ਕਰਦਾ ਜਾਂ ਮੈਂ ਉਹ ਆਪਣਾ ਪਰਿਵਾਰ ਸਮਝਦਾ ਉਸ ਪਿੰਡ ਨੂੰ। ਜੇਕਰ ਤੁਹਾਨੂੰ ਲੱਗਦਾ ਵਾ ਕਿ ਕਿਸੇ ਦਾ ਬਿੱਲ ਪੈਂਡਿੰਗ ਆ ਮੇਰੇ ਪਿੰਡ ਦੇ ਵਿੱਚੋਂ, ਤੇ ਮੈਂ ਉਹ ਪੈਸੇ ਆਪਣੇ ਕੋਲੋਂ ਦੇਣ ਲਈ ਤਿਆਰ ਆ, ਤੇ ਮੈਨੂੰ ਜਦੋਂ ਕਹੋਗੇ ਮੈਂ ਉਦੋਂ ਹੀ ਮੈਨੂੰ ਜਾਂ ਮੇਰੇ ਬ੍ਰਦਰ ਨੂੰ ਉਹ ਬਣਾ ਕੇ ਭੇਜ ਦਿਓ ਤੇ ਮੈਂ ਤੁਹਾਡੇ ਜਿਹੜੇ ਪੈਸੇ ਆ ਨਾ ਉਹ ਮੈਂ ਜਮ੍ਹਾਂ ਕਰਵਾ ਦੂੰਗਾ। ਉਹਦੀ ਵਰਡਿੰਗ ਕੀ ਸੀ? ਕਹਿੰਦਾ ਇਹ ਪਿੰਡ ਬੜਾ ਕੁੱਤਾ ਪਿੰਡ ਆ ਤੇ ਬੜਾ, ਮੈਂ ਹੁਣ ਉਹ ਗਾਲ ਨਹੀਂ ਮਤਲਬ ਕੱਢਣੀ ਚਾਹੁੰਦਾ ਕਿਉਂਕਿ ਮੈਂ ਉਹ ਹੱਤਕ ਸਮਝਦਾ, ਮੈਂ ਉਹ ਜ਼ਬਾਨ ਨਹੀਂ ਗੰਦੀ ਕਰਨੀ ਚਾਹੁੰਦਾ। ਉਸ ਬੰਦੇ ਨੂੰ ਤੇ ਪੜ੍ਹੇ ਲਿਖੇ, ਆਪਣੇ ਆਪ ਨੂੰ ਪੜ੍ਹਿਆ ਲਿਖਿਆ ਬੰਦਾ ਗਿਣਦਾ ਸੀ ਕਿ ਮੈਂ ਐਸਡੀਓ ਲੱਗਾ, ਪਰ ਮੈਂ ਫਿਰ ਵੀ ਜ਼ਿੰਮੇਵਾਰ ਬੰਦਾ, ਮੈਂ ਇੰਨੀ ਸੰਗਤ ਦੇ ਵਿੱਚ ਉਹ ਗਾਲ ਨਹੀਂ ਕੱਢਣੀ ਚਾਹੁੰਦਾ। ਕਹਿੰਦਾ ਇਹ ਪਿੰਡ ਤੇ ਏਦਾਂ, ਮਤਲਬ ਇਹ ਗਾਲ ਕੱਢ ਕੇ ਉਹਨੇ ਲਫ਼ਜ਼ ਕਹੇ। ਮੈਂ ਫਿਰ ਕਿਹਾ, ਮੈਂ ਕਿਹਾ ਵੀ ਕੀ ਕਿਹਾ, ਦੁਬਾਰਾ ਬੋਲੀਂ। ਕਹਿੰਦਾ ਜੋ ਤੂੰ ਸੁਣਿਆ।
ਫਿਰ ਵੀਰੋ, ਇੱਕ ਗੱਲ ਦੱਸੋ, ਇੰਨਾ ਤੇ ਮੇਰੇ 'ਚ ਵੀ ਗੈਰਤ ਹੈਗੀ ਏ, ਇੰਨੀ ਤੇ ਮੇਰੇ 'ਚ ਵੀ ਅਣਖ ਹੈਗੀ ਆ ਕਿ ਜਿਸ ਪਿੰਡ ਨੇ ਮੈਨੂੰ ਨਾਮ ਦਿੱਤਾ ਹੋਵੇ, ਸੋਨੂ ਖੁੱਲਰ ਤੋਂ ਜਾਂ ਸੋਨੂ ਖੁੱਲਰ ਤੋਂ ਸੋਨੂ ਚੀਮਾ ਬਣਾ ਦਿੱਤਾ ਹੋਵੇ, ਤੇ ਮੈਂ ਐਡਾ ਬੇਗੈਰਤਾ ਤੇ ਨਹੀਂ ਨਾ ਹੋ ਸਕਦਾ ਕਿ ਮੈਂ ਆਪਣੇ ਪਿੰਡ ਸਾਰੇ ਨੂੰ ਗਾਲ ਲੈ ਕੇ ਤੇ ਚੁੱਪ ਕਰਕੇ ਇਸ ਬੰਦੇ ਕੋਲ ਗੱਲ ਸੁਣ ਕੇ ਘਰ ਆ ਜਾਂਦਾ। ਇੰਨੀ ਕੁ ਤੇ ਵੀਰੋ ਮੇਰੇ 'ਚ ਵੀ ਅਣਖ ਹੈਗੀ ਆ। ਮੈਂ ਇਹਨੂੰ ਇਹ ਲਫ਼ਜ਼ ਕਹੇ, ਮੈਂ ਕਿਹਾ ਵੀ ਕਿੱਥੇ ਹੋ SDO ਸਾਹਿਬ? ਕਹਿੰਦਾ ਮੈਂ ਬਿਜਲੀ ਘਰ ਆ। ਮੈਂ ਫਿਰ ਮੈਂ ਤੁਹਾਡੇ ਕੋਲ ਆ ਗਿਆ। ਮੈਂ ਵੀਰੋ ਗਿਆ, ਉਸ ਜਗ੍ਹਾ ਤੇ ਗਿਆ, SDO ਦੇ ਕੋਲ ਗਿਆ, ਜਾ ਕੇ ਪੁੱਛਿਆ, ਮੈਂ ਕਿਹਾ ਹਾਂ ਦੱਸੋ SDO ਸਾਹਿਬ, ਤੁਸੀਂ ਮੇਰੇ ਸਾਰੇ ਪਿੰਡ ਨੂੰ ਗਾਲ ਕੱਢੀ, ਕੀ ਅਧਿਕਾਰ ਤੁਹਾਨੂੰ ਕਿਹਨੇ ਦੇ ਦਿੱਤਾ? ਤੁਸੀਂ ਜੁਰਮਾਨਾ ਪਾਉਣਾ ਪਾਓ, ਤੁਹਾਨੂੰ ਕੋਈ ਨਹੀਂ ਰੋਕਦਾ, ਪਰ ਜੁਰਮਾਨਾ ਪਾਉਣ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ। ਨਾ ਮੈਂ ਜੁਰਮਾਨਾ, ਮੈਂ ਸਰਕਾਰ ਦੇ ਕੰਮ 'ਚ ਦਖਲਅੰਦਾਜ਼ੀ ਕਰਨੀ ਚਾਹੁੰਦਾ, ਨਾ ਮੈਂ ਕਦੀ ਕੀਤੀ। ਪਰ ਇੱਕ ਚੀਜ਼ ਤੋਂ ਜ਼ਰੂਰ ਤੁਹਾਨੂੰ ਰੋਕੂੰਗਾ, ਡਟ ਕੇ ਪਹਿਰਾ ਦਊਂਗਾ ਉਸ ਚੀਜ਼ ਤੇ, ਜੇਕਰ ਤੁਸੀਂ ਮੇਰੇ ਪਿੰਡ ਦੇ ਲੋਕਾਂ ਨਾਲ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕਰੋਗੇ। ਨਾ ਤਾਂ ਮੈਂ ਕਦੀ ਕਿਸੇ ਨੂੰ ਹੱਲਾਸ਼ੇਰੀ ਦਿੰਦਾ ਕਿ ਪਿੰਡ ਦੇ ਵਿੱਚ ਚੋਰੀ ਕਰੋ, ਚੋਰੀ ਬੱਤੀ ਬਾਲੋ। ਪ੍ਰੋਪਰ ਬਿਜਲੀ ਦੇ ਬਿੱਲ ਜਿਹੜੇ ਲੋਕਾਂ ਦੇ ਪ੍ਰੋਪਰ ਜਿਹੜੇ ਤੁਹਾਡੇ ਬਿਜਲੀ ਬੋਰਡ ਦੇ ਵਿੱਚ ਜਮ੍ਹਾਂ ਹੁੰਦੇ ਆ, ਕੋਈ ਇੱਦਾਂ ਦਾ ਕੰਮ ਨਹੀਂ ਜਿੱਥੇ ਆਪਾਂ ਨੂੰ ਇੰਜ ਲੱਗੇ ਕਿ ਬਿਜਲੀ ਬੋਰਡ ਦੇ ਵਿੱਚ ਬਿੱਲ ਨਹੀਂ ਜਮ੍ਹਾਂ ਹੁੰਦੇ। ਰਹੀ ਗੱਲ ਆ ਮੇਰੇ ਮੀਡੀਆ ਵਾਲੇ ਵੀਰਾਂ ਦੀ, ਬੜੀ ਵਧਾ ਚੜ੍ਹਾ ਕੇ ਇਸ ਗੱਲ ਨੂੰ ਕੀਤਾ ਗਿਆ, ਸਾਹਮਣੇ ਲੋਕਾਂ ਦੇ ਵਿੱਚ ਪੇਸ਼ ਕੀਤਾ ਗਿਆ। ਕੋਈ ਫਿਕਰ ਨਹੀਂ, ਮੈਂ ਚੜ੍ਹਦੀ ਕਲਾ 'ਚ ਹਾਂ, ਹਮੇਸ਼ਾ ਰੱਬ ਕੋਲੋਂ ਡਰਦਾ ਤੇ ਇਹਨਾਂ ਲੋਕਾਂ ਕੋਲੋਂ ਡਰਦਾ ਜਿਹੜੇ ਮੈਨੂੰ, ਇੱਕ ਨਿਮਾਣੇ ਜਿਹੇ ਬੰਦੇ ਨੂੰ, ਜਿਨ੍ਹਾਂ ਨੇ 93 ਤੋਂ ਲੈ ਕੇ ਹੁਣ ਤੱਕ ਲਗਾਤਾਰ ਪਿੰਡ ਦਾ ਚੀਮਾ ਕਲਾਂ ਤੇ ਝਬਾਲ ਦਾ ਸਰਪੰਚ ਬਣਾਇਆ। ਮੈਂ ਹਮੇਸ਼ਾ ਹੀ ਇਹਨਾਂ ਲੋਕਾਂ ਦਾ ਸਤਿਕਾਰ ਕੀਤਾ। ਮੈਂ ਮੰਨ ਲਿਆ, ਮੈਂ ਅੱਜ ਪੱਤਰਕਾਰ ਵੀਰਾਂ ਨੂੰ ਵੀ ਆ, ਤੁਹਾਡੇ PTC ਵਾਲੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਕਦੀ ਤੁਸੀਂ ਇੱਕ ਚੀਜ਼ ਦਾ ਆਣ ਕੇ ਧਿਆਨ ਕੀਤਾ? ਆਹ ਤੇ ਤੁਸੀਂ ਲਾਤਾ ਕਿ ਸੋਨੂ ਚੀਮਾ ਗੁੰਡਾਗਰਦੀ ਕਰ ਗਿਆ ਜੀ, ਫਲਾਣ ਕਰ ਗਿਆ, ਢੀਂਗ ਕਰ ਗਿਆ, ਉਹ ਕਰ ਗਿਆ, ਜੇ ਕਰ ਗਿਆ। ਮੈਂ ਅਗਲੇ ਥੋੜ੍ਹੇ ਦਿਨਾਂ ਦੇ ਵਿੱਚ ਇਹਨਾਂ ਦੇ ਅਗੇਂਸਟ ਕੇਸ ਵੀ ਕਰਨ ਜਾ ਰਿਹਾ, ਕਿਉਂਕਿ ਜਿਹੜਾ FIR ਦੇ ਵਿੱਚ ਨਾਮ SDO ਨੇ ਲਿਖਾਇਆ ਗਿਆ, ਉਹ ਸੋਨੂ ਚੀਮਾ ਨਾਂ ਨਹੀਂ ਲਿਖਾਇਆ ਗਿਆ, ਉਹਨੇ ਮੇਰਾ ਨਾਂ ਅਵਨ ਕੁਮਾਰ ਲਿਖਾਇਆ ਗਿਆ। ਪਲੱਸ ਉਹਨਾਂ ਤੇ ਕ੍ਰਾਸ ਕੇਸ ਜਿਹੜਾ ਉਹ ਦਰਜ ਹੋਇਆ। ਉੱਥੇ ਇੱਕ JE ਸੀਗਾ ਨੌ ਨਿਹਾਲ ਸਿੰਘ ਕਸੇਲ ਪਿੰਡ ਤੋਂ, ਉਹਨੂੰ ਕਿਸ ਬੰਦੇ ਨੇ ਅਧਿਕਾਰ ਦੇ ਦਿੱਤਾ ਕਿ ਉਹ ਆਪਣਾ ਪਿਸਟਲ ਜਿਹੜਾ ਵਾ ਉਹ ਡੱਬ ਦੇ ਵਿੱਚ ਬਾਹਰ ਓਪਨਲੀ ਉਡਾ ਕੇ ਤੇ ਉਹ ਲੋਕਾਂ ਨੂੰ ਉੱਥੇ ਡਰਾਏ ਧਮਕਾਵੇ? ਕੀ ਇਹ ਉਹਦੀ ਨੌਕਰੀ ਦਾ ਪਾਰਟ ਹੈ? ਇਹ ਅਧਿਕਾਰ ਉਹਨੂੰ ਕਿਸ ਨੇ ਦੇ ਦਿੱਤਾ ਕਿ ਇਹ ਦੋ ਜਿਹੜੀਆਂ ਬੁੱਕਾਂ ਲਾ ਕੇ ਰੱਖਣ ਜੁਰਮਾਨੇ ਵਾਲੀਆਂ, ਇੱਕ ਬੁੱਕ ਦੇ ਵਿੱਚੋਂ ਪਾੜ ਕੇ ਤੇ ਲੋਕਾਂ ਨੂੰ ਜੁਰਮਾਨਾ ਪਾ ਦਿੱਤਾ ਜਾਵੇ, ਦੂਜਿਆਂ ਨੂੰ ਪੈਸੇ ਲੈ ਕੇ ਛੱਡ ਦਿੱਤਾ ਜਾਵੇ? ਇਹ ਕਿਸ ਇਨਸਾਨ ਨੇ ਅਧਿਕਾਰ ਦੇ ਦਿੱਤਾ ਇਹਨਾਂ ਨੂੰ?
ਗੁੰਡਾਗਰਦੀ ਉਹ ਹੁੰਦੀ ਆ, ਤੁਸੀਂ ਅਨਨੈਸੈਸਰੀ ਕਿਸੇ ਨੂੰ ਜਾ ਕੇ ਛਿੱਤਰ ਮਾਰੋ, ਕਿਸੇ ਨੂੰ ਜਾ ਕੇ ਮਾਰ ਕੁਟਾਈ ਕਰੋ, ਕਿਸੇ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੋ। ਪਰ ਜੇਕਰ ਬਤੌਰ ਮੋਤਬਰ ਮੈਂ ਕਿਸੇ ਆਪਣੇ ਭੈਣ ਭਰਾ ਦੇ ਨਾਲ ਖੜ੍ਹ ਹੀ ਨਹੀਂ ਸਕਦਾ, ਤੇ ਮੈਨੂੰ ਕੀ ਹੱਕ ਹੈ? ਮੈਂ ਤਾਂ ਸਰਪੰਚ ਵੀ ਨਹੀਂ ਫਿਰ, ਮੈਂ ਤਾਂ ਸਰਪੰਚ ਵੀ ਨਹੀਂ ਮੇਰੇ ਖਿਆਲ ਨਾਲ ਲੋਕਾਂ ਨੂੰ ਮੈਨੂੰ ਬਣਾਉਣਾ ਚਾਹੀਦਾ। ਸਰਪੰਚ ਕੀ, ਮੈਨੂੰ ਤਾਂ ਲੋਕਾਂ ਨੂੰ ਅਹੁਦੇਦਾਰੀ ਵੀ ਕੋਈ ਨਹੀਂ ਦੇਣੀ ਚਾਹੀਦੀ ਜੇ ਮੈਂ ਕਿਸੇ ਦੇ ਨਾਲ ਹੀ ਨਹੀਂ ਖਲੋ ਸਕਦਾ। ਜੇਕਰ ਤੁਹਾਡੇ ਕਿਸੇ ਬੰਦੇ ਨਾਲ, ਤੁਹਾਡੇ ਕਿਸੇ ਸੱਜਣ ਨਾਲ, ਤੁਹਾਡੇ ਕਿਸੇ ਗਰੀਬ ਬੰਦੇ ਨਾਲ ਧੱਕਾ ਕੀਤਾ ਜਾ ਰਿਹਾ, ਤੇ ਤੁਸੀਂ ਉਸ ਬੰਦੇ ਦੇ ਨਾਲ ਇਨਸਾਫ ਦੀ ਲੜਾਈ ਜਾਂ ਇਨਸਾਫ ਹੀ ਨਹੀਂ ਕਰਵਾ ਸਕਦੇ, ਤੇ ਫਿਰ ਮੇਰੇ ਖਿਆਲ ਨਾਲ ਤਾਂ ਮੈਨੂੰ ਇੱਥੇ ਜੀਣ ਦਾ ਵੀ ਕੋਈ ਹੱਕ ਨਹੀਂ ਹੈਗਾ। ਰਹੀ ਗੱਲ ਪਰਚਿਆਂ ਦੀ, ਇੱਥੇ ਪੁਰਾਣੀ ਸਰਕਾਰ ਦੇ ਵਿੱਚ ਇੱਥੋਂ ਦੇ ਲੋਕਲ ਐਮਐਲਏ ਨੇ ਉਹਦੇ ਕਈ ਫੀਲਿਆਂ ਨੇ ਕਈ ਪਰਚੇ ਕਰਵਾਤੇ। ਮੈਂ ਸਿਰ ਤੇ ਨਹੀਂ ਚੁੱਕਣੇ, ਪ੍ਰਮਾਤਮਾ ਬਖਸ਼ਿਸ਼ ਕਰੇ। ਇਹੋ ਜਿਹੇ ਕਈ ਪਰਚੇ ਆਏ, ਕਈ ਗਏ। ਮੈਨੂੰ ਤੁਹਾਡੇ ਵੀਰਾਂ ਦਾ ਸਾਥ ਚਾਹੀਦਾ। ਮੈਂ ਆ ਜਿਹੜੇ ਪੱਤਰਕਾਰ ਵੀਰ, ਮੈਂ ਇਹਨਾਂ ਨੂੰ ਜ਼ਰੂਰ ਇੱਕ ਗੱਲ ਕਹਿਣੀ ਚਾਹੁੰਦਾ। ਬੀਬੀ ਵੀਰੋ ਸਾਹਿਬ ਗੁਰਦੁਆਰਾ ਸਾਹਿਬ ਦੀ ਸੇਵਾ ਗੁਰੂ ਮਹਾਰਾਜ ਨੇ ਮੈਨੂੰ ਝਬਾਲ ਜਦੋਂ ਮੈਂ ਇੱਥੇ ਆਇਆ ਸੀਗਾ, ਉੱਥੇ ਪਰਮਾਤਮਾ ਨੇ ਬਖਸ਼ੀ ਸੀ। ਇਹ ਗੱਲਾਂ ਮੈਂ ਕਰਨੀਆਂ ਨਹੀਂ ਸੀ ਚਾਹੁੰਦਾ, ਪਰ ਕਿਤੇ ਨਾ ਕਿਤੇ ਮੇਰੇ ਮਨ ਨੂੰ ਵੀ ਕਿਤੇ ਦੁੱਖ ਲੱਗਦਾ ਕਿ ਕਦੀ ਕਿਸੇ ਨੇ ਇੱਕ ਚੀਜ਼ ਨੂੰ ਮਹਿਸੂਸ ਕੀਤਾ ਕਿ ਜਿੱਥੇ ਗੋਡੇ ਗੋਡੇ ਘੱਟਾ ਮਿੱਟੀ ਉੱਡਦਾ ਹੁੰਦਾ ਸੀ, ਅੱਜ ਉੱਥੇ ਵੇਖੋ ਕਿਸ ਤਰ੍ਹਾਂ ਦਾ ਵਧੀਆ ਸੰਗਮਰਮਰ ਲੱਗਾ ਹੋਇਆ, ਕਿਤੇ ਬਹੁਤ ਵਧੀਆ ਉੱਥੋਂ ਦੀ ਜਿਹੜੀ ਜਗ੍ਹਾ ਬਣਾ ਦਿੱਤੀ ਗਈ। ਕਦੀ ਕਿਸੇ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਸੀ ਕਿ ਜਦੋਂ ਬੀਬੀ ਵੀਰੋ ਸਾਹਿਬ ਤੇ ਮਾਤਾ ਭਾਗੋ ਜੀ ਦਾ ਜਨਮ ਸਥਾਨ ਤੇ ਲੋਕ ਆਉਂਦੇ ਸੀ, ਉੱਥੇ ਬਾਹਰ ਗੋਡੇ ਗੋਡੇ ਰੂੜੀਆਂ ਲੱਗੀਆਂ ਹੁੰਦੀਆਂ ਸੀ, ਲੋਕਾਂ ਕੋਲੋਂ ਬਾਹਰ ਅੰਦਰ ਜਾਇਆ ਨਹੀਂ ਸੀ ਜਾਂਦਾ? ਤੇ ਮੈਂ ਨਹੀਂ ਕਹਿੰਦਾ ਮੈਂ ਕਰਤਾ, ਪਰ ਮੈਨੂੰ ਮੇਰੀ ਝਬਾਲ ਦੀ ਸੰਗਤ ਨੇ, ਚੀਮਿਆਂ ਦੀ ਸੰਗਤ ਨੇ ਜਾਂ ਮੇਰੇ ਭੈਣਾਂ ਭਰਾਵਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਉਸ ਟਾਈਮ ਦੇ ਪਿਛਲੀ ਸਰਕਾਰ ਦੇ ਸਾਡੇ ਮਾਨਯੋਗ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਕੈਬਨਿਟ ਮੰਤਰੀ ਸੀਗੇ, ਉਹਨਾਂ ਨੇ ਮੇਰਾ ਬੜਾ ਰੱਜ ਕੇ ਸਾਥ ਦਿੱਤਾ। ਜੋ ਕਰ ਸਕਦੇ ਸੀ ਝਬਾਲ ਵਾਸਤੇ, ਬੜਾ ਉਹਨਾਂ ਨੇ ਯੋਗਦਾਨ ਜਿਹੜਾ ਝਬਾਲ ਵਾਸਤੇ ਪਾਇਆ। ਇੱਥੇ ਚੌਂਕ 'ਚ ਲਾਈਟਾਂ ਲਵਾ ਕੇ ਦਿੱਤੀਆਂ, ਜਿਹੜੀ ਡਿਵੈਲਪਮੈਂਟ ਵਾਸਤੇ ਉਹ ਪੈਸੇ ਦੇ ਸਕਦੇ ਸੀ, ਉਹ ਦਿੱਤੇ, ਕਿਉਂਕਿ ਮੇਰੀ ਲੋਕਲ ਐਮਐਲਏ ਨਾਲ ਨਹੀਂ ਸੀ ਬਣਦੀ। ਪਰ ਮੈਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਰਿਣੀ ਸੀ, ਹਾਂ ਤੇ ਰਹਾਂਗਾ, ਕਿਉਂਕਿ ਉਸ ਇਨਸਾਨ ਨੇ ਮੈਨੂੰ ਹਮੇਸ਼ਾ ਹੀ ਆਪਣੀ ਬੁੱਕਲ ਦੇ ਵਿੱਚ ਲੈ ਕੇ ਰੱਖਿਆ ਸੀਗਾ। ਮੈਂ ਜਦੋਂ ਵੀ ਕਿਤੇ ਗਿਆ, ਮੈਂ ਚੰਗਾ ਕਰਨ ਵਾਸਤੇ ਉਸ ਇਨਸਾਨ ਕੋਲ ਗਿਆ। ਝਬਾਲ ਦੇ ਵਿੱਚ 10-11 ਹਜ਼ਾਰ ਲੋਕਾਂ ਨੂੰ ਕਣਕ ਜਿਹੜੀ ਆ ਇਸ ਪਿੰਡ ਦੇ ਵਿੱਚ ਇਸ ਵੇਲੇ ਲੋਕ ਲੈ ਰਹੇ ਨੇ, ਉਹ ਕਿਸ ਦੀ ਬਦੌਲਤ? ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ। ਲੋਕ ਕਣਕ ਲੈਂਦੇ ਰਹੇ। ਉਹ ਤਾਂ ਕਦੀ ਨਹੀਂ ਕਿਸੇ ਮੀਡੀਆ ਵਾਲੇ ਨੇ ਇਹ ਗੱਲ ਕਹਿਤੀ ਕਿ ਸੋਨੂ ਚੀਮੇ ਦੇ ਐਫਰਟ ਜਾਂ ਸੋਨੂ ਚੀਮੇ ਦੀ ਪੰਚਾਇਤ ਦੀ ਸਦਕਾ ਜਾਂ ਸੋਨੂ ਚੀਮੇ ਦੇ ਸੱਜਣਾ ਮਿੱਤਰਾਂ ਦੀ ਬਦੌਲਤ ਐਡਾ ਵੱਡਾ ਜਿਹੜਾ ਇਹ ਝਬਾਲ ਦੇ ਵਿੱਚ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਕੈਰੋਂ ਸਾਹਿਬ ਨੇ ਆਣ ਕੇ ਇਸ ਪਿੰਡ ਦੇ ਵਿੱਚ ਉਦਘਾਟਨ ਕਰਕੇ ਜਿਹੜੀ ਉਹ ਕਣਕ ਦਾ ਸਿਲਸਿਲਾ ਸਟਾਰਟ ਕੀਤਾ। ਉਸ ਤੋਂ ਬਾਅਦ ਇੱਥੇ 3500 ਦੇ ਲਾਗੇ ਬੰਨੇ ਸਿਲੰਡਰ ਝਬਾਲ ਦੇ ਵਿੱਚ ਵੰਡੇ ਗਏ। ਉਹ ਤਾਂ ਮੈਨੂੰ ਕੋਈ ਨਹੀਂ ਕੋਈ ਡੱਬਾ ਦੇਣ ਆਇਆ ਵੀ ਲਓ ਜੀ, ਸੋਨੂ ਚੀਮੇ ਨੇ ਚੰਗਾ ਕੰਮ ਕਰਤਾ।
ਉਹ then ਮਗਰੋਂ ਗੱਲ ਕਰ ਲਓ, ਜੇ ਕਿਸੇ ਲੜਕੀ ਦਾ ਵਿਆਹ ਹੁੰਦਾ, ਅਸੀਂ ਦੋਵੇਂ ਭਰਾ ਆਪਣੀ ਜੇਬ ਚੋਂ ਨੇਕ ਕਮਾਈ, ਜੋ ਕੋਈ ਸਾਨੂੰ ਬਾਂਹ ਖੜੀ ਕਰਕੇ ਕਹਿ ਦੇ ਵੀ ਇਹਨਾਂ ਨੇ ਕਿਤੇ ਗਲਤ ਕੰਮ ਕਰਕੇ ਪੈਸੇ ਕਮਾਏ ਹੋਣ, ਤੇ ਵੀਰੋ ਤੁਹਾਡਾ ਦੇਣਦਾਰ ਅਸੀਂ। ਪਰ ਫਿਰ ਵੀ ਅਸੀਂ ਹਮੇਸ਼ਾ ਦੋਵੇਂ ਭਰਾ ਜਾਂ ਮੇਰਾ ਪਰਿਵਾਰ ਇਸ ਗੱਲ ਨੂੰ ਪਹਿਰਾ ਦਿੰਦੇ ਰਹੇ ਕਿ ਨਹੀਂ, ਜੇ ਕਿਸੇ ਦੀ ਧੀ ਦਾ ਵਿਆਹ ਤਾਂ ਉਹ ਸਾਡੀ ਧੀਆਂ ਵਰਗੀ ਆ, ਸਾਡੇ ਭੈਣਾਂ ਵਰਗੀ ਆ, ਵੱਧ ਚੜ੍ਹ ਕੇ ਉਸ ਦੇ ਨਾਲ ਹਿੱਸਾ ਪਾਉਂਦੇ ਰਹੇ। ਚਾਹੇ ਚੀਮੇ ਪਿੰਡ ਦੀ ਗੱਲ ਹੋਵੇ, ਚਾਹੇ ਝਬਾਲ ਦੀ ਗੱਲ ਹੋਵੇ, ਚਾਹੇ ਆਸ-ਪਾਸ ਪਿੰਡਾਂ ਦੀ ਗੱਲ ਹੋਵੇ। ਜੇਕਰ ਅਸੀਂ ਇੰਨੇ ਮਾੜੇ ਸੀਗੇ, ਇੰਨੇ ਹੀ ਗੁੰਡੇ ਸੀ, ਤੇ 93 ਤੋਂ ਲੈ ਕੇ ਹੁਣ ਤੱਕ ਲੋਕ ਲਗਾਤਾਰ ਸਾਨੂੰ ਸਰਪੰਚੀ ਦੇ ਕੇ ਨਵਾਜਦੇ ਆ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮੇਰੇ ਭਰਾ ਨੂੰ ਬਣਾਇਆ। ਉਹ ਜੇਕਰ ਮੈਂ ਨਹੀਂ ਸਮਝਦਾ ਕਿਸੇ ਮਾੜੇ ਬੰਦੇ ਨੂੰ ਦੂਜੀ ਵਾਰ ਕੋਈ ਅੱਗੇ ਆਉਣ ਦਿੰਦਾ। ਇੱਥੇ ਦੇ ਪਿੰਡ ਦੇ ਵਿੱਚ ਕੋਈ ਬੰਦੇ ਨੇ ਥੋੜੀ ਜਿਹੀ ਗਲਤੀ ਕੀਤੀ ਹੋਵੇ ਤੇ ਦੂਜੀ ਵਾਰ ਲੋਕ ਉਹਨੂੰ ਘਰ ਨਹੀਂ ਵੜਨ ਦਿੰਦੇ, ਤੇ ਸਾਨੂੰ ਲੋਕਾਂ ਨੇ ਏਡੇ ਏਡੇ ਪਿੰਡਾਂ ਨੂੰ ਬਣਾ ਕੇ ਇੱਥੇ ਨਵਾਜਿਆ। ਰਹਿ ਗਈ ਗੱਲ ਸਰਕਾਰ ਬਦਲਣ ਦੀ। ਵੀਰੋ, ਇੱਕ ਐਮਐਲਏ ਤੁਹਾਡੇ ਤੇ ਲਗਾਤਾਰ ਪਰਚੇ ਦਰਜ ਕਰਾਉਂਦਾ, ਤੁਹਾਡੇ ਤੇ ਨਜਾਇਜ਼ ਅਨਸੈਸਰੀ ਪਰਚੇ ਰਜਿਸਟਰਡ ਕਰਾਉਂਦਾ, ਤੇ ਇੰਨੀ ਗੈਰਤ ਤੇ ਫਿਰ ਬੰਦੇ 'ਚ ਹੋਣੀ ਚਾਹੀਦੀ ਆ ਨਾ ਕਿ ਉਸ ਬੰਦੇ ਨੂੰ ਠੁੱਡਾ ਮਾਰ ਕੇ ਉਹਨੂੰ ਇਹ ਗੱਲ ਕਹੀ ਜਾਵੇ ਵੀ ਜਾ, ਤੈਨੂੰ ਨਹੀਂ ਵੋਟਾਂ ਪਾਉਣੀਆਂ। ਮੈਂ ਮੰਨਦਾ ਕਿ ਜਿਹੜੀ ਪਾਰਟੀ ਹੁੰਦੀ ਆ, ਇਹ ਧਰਮ ਨਾਲੋਂ ਜ਼ਿਆਦਾ ਪਿਆਰੀ ਹੁੰਦੀ ਆ, ਜਾਂ ਧੜੇ ਨੂੰ ਜਿਹੜਾ ਧੜਾ ਜਿਹੜਾ ਉਹ ਬੰਦੇ ਨੂੰ ਰੱਖਣਾ ਚਾਹੀਦਾ ਜਾਂ ਕਰਨਾ ਚਾਹੀਦਾ। ਪਰ ਇਹ ਵੀ ਗੱਲ ਕੀ ਵੀ ਜਿੱਥੇ ਤੁਹਾਡੀ ਕੋਈ ਇੱਜ਼ਤ ਹੀ ਨਾ ਕਰੇ, ਉਹਦੇ ਜਾ ਕੇ ਤੁਸੀਂ ਪਵਾਂਦੀ ਬਹੋ, ਜਾਂ ਅਗਲਾ ਤੁਹਾਨੂੰ ਬਹਾਉਣ ਦੀ ਕੋਸ਼ਿਸ਼ ਨਾ ਕਰੇ, ਜਾਂ ਤੁਸੀਂ ਉਹਦੇ ਨਾਲ ਨੇੜੇ ਲੱਗਣ ਦੀ ਕੋਸ਼ਿਸ਼ ਕਰੋ ਤਾਂ ਤੁਹਾਨੂੰ ਨੇੜੇ ਨਾ ਲਾਵੇ, ਤੇ ਫਿਰ ਦੱਸੋ ਆਪਾਂ ਕਰ ਵੀ ਕੀ ਸਕਦੇ ਆ? ਉੱਥੇ ਕਿਤੇ ਨਾ ਕਿਤੇ ਬੰਦੇ ਨੂੰ ਤੇ ਫੈਸਲਾ ਲੈਣਾ ਹੀ ਪੈਂਦਾ ਨਾ। ਇੱਕ ਇਨਸਾਨ ਤੁਹਾਡੇ ਵਾਸਤੇ ਚੰਗਾ ਕੰਮ ਕਰਦਾ ਤੇ ਦੂਜਾ ਬੰਦਾ ਉਹਨੂੰ ਰੋਕਦਾ ਜਾਂ ਇੱਥੇ ਗੋਲੀਆਂ ਚਲਾਉਂਦਾ। ਹੁਣ ਨਹੀਂ, ਜਦੋਂ ਦੀ ਆ ਗਵਰਨਮੈਂਟ ਚੇਂਜ ਹੋਈ ਆ, ਤਾਂ ਆਪਣੇ ਐਮਐਲਏ ਡਾਕਟਰ ਅਗਨੀਹੋਤਰੀ ਬਣ ਗਏ ਨੇ। ਮੈਂ ਨਹੀਂ ਕਹਿੰਦਾ ਕਿ ਕੋਈ ਕਾਂਗਰਸੀ ਅਕਾਲੀ, ਇਸ ਕੰਮ 'ਚ ਮੈਂ ਨਹੀਂ ਪੈਣਾ ਚਾਹੁੰਦਾ, ਕਿਉਂਕਿ ਮੈਂ ਇੱਕ ਇਨਸਾਨ ਦੇ ਨਾਲ ਆ, ਨਾ ਮੈਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਨਾ ਮੈਂ ਕਿ ਚੰਗੇ ਇਨਸਾਨ ਦੇ ਹਮੇਸ਼ਾ ਹੀ ਨਾਲ ਖੜਦਾ, ਜਿਹੜਾ ਮਰਜ਼ੀ ਹੋਏ। ਜੇ ਜਿਹੜੇ ਐਮਐਲਏ ਚੰਗੇ ਕੰਮ ਕਰੂਗਾ, ਉਹਦੇ ਨਾਲ ਖੜੂੰਗਾ, ਜਿਹੜਾ ਗਲਤ ਕੰਮ ਕਰੂਗਾ, ਉਹਦਾ ਵਿਰੋਧ ਕਰੂੰਗਾ। ਜੇ ਹੁਣ ਜਿੱਦਣ ਦੀ ਆ ਡਾਕਟਰ ਧਰਮਵੀਰ ਅਗਨੀਹੋਤਰੀ ਇੱਥੇ ਬਣੇ ਨੇ ਐਮਐਲਏ, ਹੁਣ ਨਹੀਂ ਗੁੰਡਾਗਰਦੀ ਝਬਾਲ 'ਚ ਹੋ ਗਈ, ਹੁਣ ਨਹੀਂ ਗੋਲੀਆਂ ਉਦੋਂ ਦੀਆਂ ਚੱਲ ਗਈਆਂ। ਸਿਰਫ ਵੀਰੋ ਸਾਨੂੰ ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਜਿਹੜੀ ਆ ਉਹ ਰਚੀ ਜਾਂਦੀ ਆ। ਉਹਦੇ ਵਿੱਚ ਗੁਰੂ ਮਹਾਰਾਜ ਹਮੇਸ਼ਾ ਹੀ ਸਾਡਾ ਸਾਥ ਦਿੱਤਾ। ਚੰਗੇ ਕੰਮ ਵਾਸਤੇ ਰੱਬ ਨੇ ਹਮੇਸ਼ਾ ਹੀ ਸਾਡੇ ਤੇ ਅੰਗ ਸੰਗ ਸਹਾਈ ਹੋ ਕੇ ਸਾਡੇ ਨਾਲ ਚੱਲਿਆ। ਬਾਕੀ ਤੁਹਾਡਾ ਸਾਰੀ ਸੰਗਤ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਜਿਵੇਂ ਤੁਸੀਂ ਰਾਤੀ ਇੰਨੀ, ਮੈਂ ਕਹਿੰਦਾ ਵੀ ਸ਼ਾਇਦ ਮੈਂ ਤੇ ਆਪਣੇ ਆਪ ਨੂੰ ਇੰਨੇ ਜੋਗਾ ਹੀ ਨਹੀਂ ਸਮਝਦਾ ਕਿ ਜਿਵੇਂ ਰਾਤ ਤੁਸੀਂ ਸਾਰੀ ਸੰਗਤ ਲੈ ਕੇ ਬਿਜਲੀ ਘਰ ਪਹੁੰਚੇ, ਥਾਣਾ ਤੁਸੀਂ ਘੇਰ ਲਿਆ, ਬਿਜਲੀ ਘਰ ਤੁਸੀਂ ਘੇਰ ਲਿਆ, ਮੁਲਾਜ਼ਮਾਂ ਨੂੰ ਤੁਸੀਂ ਬਾਹਰ ਨਾ ਨਿਕਲਣ ਦਿੱਤਾ ਕਿ ਜਿੰਨਾ ਚਿਰ ਤੱਕ ਇੱਥੋਂ ਦੀ ਲਾਈਟ ਤੁਸੀਂ ਨਹੀਂ ਚਲਾਓਗੇ, ਓਨਾ ਚਿਰ ਤੱਕ ਅਸੀਂ ਤੁਹਾਨੂੰ ਬਾਹਰ ਨਹੀਂ ਜਾਣ ਦੇਵਾਂਗੇ। ਮੈਂ ਤਾਂ ਵੀਰੋ ਤੁਹਾਡਾ ਧੰਨਵਾਦ ਕਰਦਾ ਆ। ਮੈਂ ਦੇਖਣ ਡਿਆ ਸੀ ਹੁਣ ਸੋਸ਼ਲ ਮੀਡੀਆ ਤੇ, ਕਿਉਂਕਿ ਜਿਹਨੂੰ ਸੱਚਾਈ ਨਹੀਂ ਪਤਾ, ਉਹ ਤਾਂ ਬੜਾ ਕੁਝ ਲਿਖੂਗਾ, ਲਓ ਜੀ ਸਰਪੰਚ ਨੇ ਗੁੰਡਾਗਰਦੀ ਕਰਤੀ। ਉਹ ਮੈਂ ਕਿੰਨੀਆਂ ਕੁ ਗੁੰਡਾਗਰਦੀ ਵੀਰੋ ਅੱਗੇ ਕਰਦਾ ਰਿਹਾ, ਮੈਂ ਕਿੰਨੇ ਕੁ ਅੱਗੇ ਅਫਸਰ ਕੁੱਟੇ ਆ, ਜਾਂ ਮੈਂ ਤੇ ਕਦੀ ਆਪਣੀ ਜ਼ਬਾਨ ਹੀ ਨਹੀਂ ਕਦੀ ਕਿਸੇ ਨਾਲ ਇਦਾਂ ਦੀ ਮਾੜੀ ਕੀਤੀ। ਜੇ ਮੇਰੇ ਕੋਲ ਵੱਡਾ ਆ ਗਿਆ, ਛੋਟਾ ਆ ਗਿਆ, ਮੈਂ ਸਵਾਏ ਜੀ ਤੋਂ ਕਦੀ ਵੀ ਅੱਜ ਤੱਕ ਕਿਸੇ ਨੂੰ ਨਹੀਂ ਬੋਲਿਆ। ਪਰ ਇਸ ਕਰਕੇ ਜੇ ਮੈਨੂੰ ਕਿਸੇ ਇਲਜ਼ਾਮ ਦਾ ਸਾਹਮਣਾ ਵੀ ਕਰਨਾ ਪਊਗਾ ਤੇ ਮੈਂ ਉਹ ਇਲਜ਼ਾਮ ਜਿਹੜਾ ਉਹ ਆਪਣੇ ਸਿਰ ਲੈਣ ਲਈ ਤਿਆਰ ਆ, ਕਿਉਂਕਿ ਮੈਂ ਕਿਸੇ ਹੱਕ ਸੱਚ ਵਾਸਤੇ ਗੱਲ ਕੀਤੀ, ਮੈਂ ਕੋਈ ਆਪਣੇ ਨਿੱਜੀ ਮਫਾਦ ਵਾਸਤੇ ਨਹੀਂ ਗੱਲ ਕੀਤੀ। ਮੈਂ ਅੱਜ ਵੀ ਜਿਹੜੇ ਮੇਰੇ ਘਰ ਦੇ ਬਿੱਲ ਨੇ ਜਾਂ ਮੈਂ ਬੱਤੀ ਜਿਹੜੀ ਮੇਰੀ, ਮੇਰਾ ਫਾਰਮ ਦਾ ਬਿੱਲ ਦੇਖ ਲਓ, 10-12 ਹਜ਼ਾਰ ਰੁਪਈਆ ਆਉਂਦਾ, ਮੇਰੇ ਘਰ ਦਾ ਬਿੱਲ 30-35 ਹਜ਼ਾਰ ਰੁਪਈਆ ਆਉਂਦਾ, ਮੇਰੇ ਗਨ ਹਾਊਸ ਦਾ ਬਿੱਲ ਉਹ 8-10 ਹਜ਼ਾਰ ਰੁਪਈਆ ਆਉਂਦਾ। ਮੈਂ ਕੋਈ ਆਪਣੇ ਮਫਾਦ ਵਾਸਤੇ ਇਦਾਂ ਦਾ ਕੰਮ ਨਹੀਂ ਕੀਤਾ। ਮੈਂ ਤਾਂ ਇੱਕ ਕਿਸੇ ਗਰੀਬ ਬੰਦੇ ਦੀ ਵਾਸਤੇ ਜਿਹੜੀ ਆ ਉਹ ਗੱਲ ਨੂੰ ਇੱਥੋਂ ਤੱਕ ਲੈ ਕੇ ਗਿਆ। ਬਾਕੀ ਕੋਈ ਖਤਰਾ ਨਹੀਂ, ਤੁਹਾਡਾ ਆਸ਼ੀਰਵਾਦ ਭਰਾਵਾਂ ਦਾ ਚਾਹੀਦਾ ਵਾ। ਇਹੋ ਜਿਹੀਆਂ ਕਈ ਆਈਆਂ, ਕਈ ਗਈਆਂ, ਨਾ ਮੈਂ ਪਹਿਲਾਂ ਕਦੀ ਪਰਵਾਹ ਕੀਤੀ ਆ, ਨਾ ਮੈਂ ਹੁਣ ਕਰਦਾ। ਜਿੰਨਾ ਚਿਰ ਰਹੂੰਗਾ ਅਣਖ ਨਾਲ ਰਹੂੰਗਾ। ਜਿੱਦਣ ਮੈਨੂੰ ਲੱਗੂਗਾ ਕਿ ਮੇਰੀ ਅਣਖ ਜਿਹੜੀ ਆ ਉਹ ਖਤਮ ਹੁੰਦੀ ਜਾਪਦੀ ਜਾਂ ਮੇਰੀ ਜ਼ਮੀਰ ਜਿਹੜੀ ਆ ਉਹ ਮੈਨੂੰ ਧੋਖਾ ਦੇਣ ਡਈ ਆ, ਤੇ ਮੈਂ ਵੀਰੋ ਇਹ ਸਾਰਾ ਕੁਝ ਛੱਡ ਕੇ ਪਰਾਂ ਹੋ ਜਾਊਂਗਾ। ਕੋਈ ਚਾਹਤ ਨਹੀਂ, ਬਸ ਤੁਹਾਡੇ ਪਿਆਰ ਦਾ ਭੁੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।